ਯਕੀਨ ਮੰਨਿਓ, ਘਰ ਛੱਡਣਾ ਬਹੁਤ ਔਖਾ ਹੁੰਦਾ। ਕੋਈ ਬੰਦਾ ਨਹੀਂ ਚਾਹੁੰਦਾ ਕਿ ਮੈਨੂੰ ਮੇਰੇ ਘਰ ਦੇ ਵਿੱਚੋਂ ਕੱਢਿਆ ਜਾਵੇ ਜਾਂ ਮੈਨੂੰ ਕਿਸੇ ਕਾਰਨ ਕਰਕੇ ਘਰ ਛੱਡਣਾ ਪਵੇ ਜਾਂ ਕੋਈ ਮੇਰਾ ਘਰ ਢਾਹ ਦੇਵੇ ਜਾਂ ਮੈਨੂੰ ਘਰ ਬਦਲ ਕੇ ਕਿਤੇ ਹੋਰ ਜਾਣਾ ਪਵੇ। ਬਹੁਤੀ ਵਾਰ ਮੈਂ ਐਸੇ ਬੰਦੇ ਵੇਖੇ ਆ ਜਿਨ੍ਹਾਂ ਦੇ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ ਘਰ ਵਿਦੇਸ਼ਾਂ ਦੇ ਵਿੱਚ ਆ, ਪਰ ਜਦੋਂ ਉਹ ਆਪਦੇ ਜੱਦੀ ਪਿੰਡ ਦੇ ਵੱਲ ਆਉਂਦੇ ਆ ਤਾਂ ਆਪਦੇ ਘਰ ਦੇ ਪੁਰਾਣੇ ਘਰ ਦੀਆਂ ਕੰਧਾਂ ਨੂੰ ਹੱਥ ਲਾ ਕੇ, ਉਂਗਲਾਂ ਲਾ ਕੇ ਮਹਿਸੂਸ ਕਰਦੇ ਵੀ ਜਿਵੇਂ ਅਸੀਂ ਆਪਦੇ ਬਾਪੂ ਦੇ ਪਿੰਡੇ ਦੇ ਉੱਤੇ ਉਂਗਲਾਂ ਫੇਰਦੇ ਹੁੰਨੇ ਆ, ਜਿਵੇਂ ਅਸੀਂ ਬੇਬੇ ਨੂੰ ਗਲਵੱਕੜੀ ਪਾਉਣ ਆਏ ਹੁੰਨੇ ਆ। ਕਹਿਣ ਦਾ ਭਾਵ ਹੈ ਜੀ ਕਿ ਬੰਦੇ ਦੀਆਂ ਜਿੱਥੇ ਯਾਦਾਂ ਜੁੜੀਆਂ ਹੋਣ, ਜਿੱਥੇ ਬੰਦੇ ਦੀਆਂ ਸਦਰਾਂ ਲੱਗੀਆਂ ਹੋਣ, ਜਿੱਥੇ ਬੰਦੇ ਦੇ ਚਾਅ ਲੱਗੇ ਹੋਣ, ਜਿੱਥੇ ਬੰਦੇ ਦੇ ਅਰਮਾਨ ਲੱਗੇ ਹੋਣ, ਉਸ ਘਰ ਦੀ ਇੱਟ ਢਾਉਣ ਨੂੰ ਜੀ ਨਹੀਂ ਕਰਦਾ, ਇੱਟ ਕੱਢ ਕੇ ਅਸੀਂ ਬਾਹਰ ਸੁੱਟ ਦਈਏ ਇਹਨੂੰ ਜੀ ਨਹੀਂ ਕਰਦਾ। ਲੁਧਿਆਣਾ ਤੋਂ ਬਠਿੰਡਾ ਵੱਲ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਇੱਕ ਬੰਦੇ ਦੀ ਜ਼ਮੀਨ ਆ ਗਈ, ਸੜਕ ਦੇ ਵਿੱਚ ਆ ਗਈ, ਵਿਕਾਸ ਦੀ ਨੇਰੀ ਦੇ ਵਿੱਚ ਆ ਗਈ। ਕਹਿਣ ਦਾ ਭਾਵ ਉਹ ਬੰਦੇ ਦਾ ਘਰ ਵੀ ਵਿੱਚ ਆ ਗਿਆ। ਬਰਨਾਲੇ ਦਾ ਉਹ ਬੰਦਾ, ਸੁਖਪ੍ਰੀਤ ਸਿੰਘ ਉਹਦਾ ਨਾਂ, ਕਿਸਾਨ ਆ, ਉਹਦਾ ਘਰ ਵਿੱਚ ਆ ਗਿਆ। ਉਹ ਘਰ ਜਿਹਨੂੰ ਹਲੇ ਰੰਗ ਰੋਗਨ ਕੀਤਾ ਜਾ ਰਿਹਾ ਜਾਂ ਕਰਨਾ, ਉਹ ਘਰ ਜਿਹਨੂੰ ਬਣਾਉਣ ਦੇ ਉੱਤੇ ਉਹਦੇ ਤਿੰਨ ਸਾਲ ਲੱਗੇ, ਸੱਠ ਲੱਖ ਰੁਪਏ ਦੇ ਕਰੀਬ ਲੱਗਾ। ਜਦੋਂ ਉਹਦਾ ਘਰ ਤਿਆਰ ਹੋ ਗਿਆ, ਸਾਰਾ ਟੱਬਰ ਖੁਸ਼ ਕਿ ਭਾਈ ਹੁਣ ਇਸ ਘਰ ਦੇ ਵਿੱਚ ਰਵਾਂਗੇ, ਦੋ ਮੰਜ਼ਲਾ ਘਰ ਆ, ਸੁਪਨੇ ਆ ਜਿਹੜੇ ਉਹ ਪੂਰੇ ਹੋ ਗਏ ਆ, ਆਪਣਾ ਬਚਪਨ ਦਾ ਸੁਪਨਾ ਇਹੋ ਜਿਹਾ ਘਰ ਬਣਾਉਣਾ ਸੀ, ਇਸ ਤਰੀਕੇ ਨਾਲ ਬਣਾਉਣਾ ਸੀ। ਤੇ ਅਚਾਨਕ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਉਹ ਘਰ ਆ ਗਿਆ। ਅਧਿਕਾਰੀਆਂ ਨੇ ਇਹ ਗੱਲ ਕਹੀ ਵੀ ਇਸ ਘਰ ਨੂੰ ਢਾਹ ਲਾ ਤੇ ਇਧਰ ਦੀ ਸੜਕ ਕੱਢਣੀ ਆ। ਬੰਦੇ ਨੇ ਡੇਢ ਦੋ ਸਾਲ ਘਰ ਢਾਇਆ ਨਹੀਂ, ਜੀ ਨਹੀਂ ਕਰਦਾ ਢਾਉਣ ਨੂੰ। ਜਿਨ੍ਹਾਂ ਜਿਨ੍ਹਾਂ ਨੇ ਬੀਤੇ ਵੇਲਿਆਂ ਦੇ ਵਿੱਚ ਢਾਏ ਆ, ਉਹਨਾਂ ਨੂੰ ਕਦੇ ਪੁੱਛ ਕੇ ਦੇਖੋ ਵੀ ਭਾਈ ਤੁਸੀਂ ਕਿਹੜੇ ਮਨ ਦੇ ਨਾਲ, ਕਿਹੜੀ ਸੋਚ ਦੇ ਨਾਲ ਉਹ ਢਾਏ ਆ ਤੇ ਕੀ ਤੁਸੀਂ ਚਾਅ ਦੇ ਵਿੱਚ ਢਾਏ ਆ। ਇਸ ਬੰਦੇ ਨੇ ਘਰ ਢਾਇਆ ਨਹੀਂ, ਪਰ ਜਦੋਂ ਅਧਿਕਾਰੀਆਂ ਨੇ ਗੱਲ ਕਹਿਤੀ ਵੀ ਹੁਣ ਆਖਰੀ ਵਾਰਨਿੰਗ ਆ, ਨਹੀਂ ਤਾਂ ਫਿਰ ਬਲਡੋਜ਼ਰ ਦੇ ਨਾਲ ਢਹਿ ਜਾਣਾ, ਜੇਸੀਬੀ ਦੇ ਨਾਲ ਢਾਹ ਦੇਣਾ, ਇਸ ਕਰਕੇ ਭਾਈ ਆਪਦਾ ਪ੍ਰਬੰਧ ਕਰ ਲੈ, ਜਾਂ ਅਸੀਂ ਢਾਹ ਦਿਆਂਗੇ ਜਾਂ ਤੂੰ ਆਪੇ ਢਾਹ ਕੇ ਆਪਦੀਆਂ ਇੱਟਾਂ, ਆਪਦਾ ਮਲਬਾ ਕਿਤੇ ਹੋਰ ਲੈ ਜਾ। ਇਸ ਬੰਦੇ ਨੇ ਹਰਿਆਣੇ ਦੀ ਇੱਕ ਟੀਮ ਦੇ ਨਾਲ ਸੰਪਰਕ ਕੀਤਾ। ਉਹ ਟੀਮ ਆ ਜਿਹੜੀ ਘਰ ਨੂੰ ਖੁੰਘ ਕੇ ਇੱਕ ਤੋਂ ਦੂਜੀ ਥਾਂ ਤੱਕ ਲੈ ਕੇ ਜਾਂਦੀ ਆ। ਜਿਵੇਂ ਆਪਾਂ ਦਰਖਤ ਨੂੰ ਇੱਕ ਥਾਂ ਤੋਂ ਪੱਟ ਕੇ ਦੂਜੀ ਥਾਂ ਤੇ ਲਾਉਨੇ ਆ, ਜਿਵੇਂ ਕਿ ਵਿਦੇਸ਼ਾਂ ਦੇ ਵੱਲ ਭਰ ਜਵਾਨ ਦਰਖਤ ਨੂੰ ਮਸ਼ੀਨ ਨਾਲ ਪੱਟ ਕੇ ਦੂਜੀ ਥਾਂ ਤੇ ਲਾ ਦਿੰਦੇ ਆ। ਹੁਣ ਤਾਂ ਚਲੋ ਭਾਰਤ ਦੇ ਵਿੱਚ ਵੀ ਤਕਨੀਕ ਆ ਗਈ ਆ, ਪਰ ਉਹ ਜਿਹੜੇ ਲੋਕ ਜਿਹੜੇ ਕਿ ਇੱਕ ਥਾਂ ਤੋਂ ਦੂਜੀ ਥਾਂ ਤੱਕ ਘਰ ਨੂੰ ਪੱਟ ਕੇ ਜਾਂ ਖਿਸਕਾ ਕੇ ਲੈ ਜਾਂਦੇ ਆ, ਇਹਨੇ ਫਿਰ ਉਹਨਾਂ ਨਾਲ ਸੰਪਰਕ ਕੀਤਾ। ਦਸ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਸੌਦਾ ਤੈਅ ਹੋਇਆ। ਪਿਛਲੇ ਸਾਲ ਨਵੰਬਰ ਤੋਂ ਸ਼ੁਰੂਆਤ ਹੋਈ ਤੇ ਤਿੰਨ ਸੌ ਤੇ ਪੰਜਾਹ ਫੁੱਟ ਖਿਸਕਾ ਕੇ ਅੱਗੇ ਲੈ ਕੇ ਜਾਣਾ ਘਰ ਨੂੰ, ਤੇ ਸੁਪਨਿਆਂ ਦਾ ਘਰ ਇਹਦਾ ਬਚਿਆ ਰਹੂਗਾ, ਜਿਹੜੇ ਇਹਦੇ ਚਾਅ ਵਾਲਾ ਘਰ ਆ ਬਚਿਆ ਰਹੂਗਾ, ਇਹਦਾ ਚਾਅ ਮਰੂਗਾ ਨਹੀਂ। ਹਾਲਾਂਕਿ ਦਸ ਲੱਖ ਤੇ ਸੱਠ ਹਜ਼ਾਰ ਰੁਪਈਆ ਤੇ ਚਾਰ ਸਾਢੇ ਚਾਰ ਮਹੀਨੇ ਖਪਤ ਉੱਤੇ ਹੋਰ ਹੋ ਗਈ ਆ, ਪਰ ਇਹਦਾ ਘਰ ਹੁਣ ਅੱਧਾ ਕੁ ਖਿਸਕ ਕੇ ਇੱਧਰ ਨੂੰ ਚਲਾ ਗਿਆ।
ਤੇ ਅੱਧਾ ਕੁ ਜਿਹੜਾ ਬਚਿਆ ਇਹ ਅਪ੍ਰੈਲ ਤੱਕ ਖਿਸਕ ਕੇ ਚਲਾ ਜਾਣਾ ਤੇ ਫਿਰ ਇਹਨੇ ਉੱਥੇ ਰਹਿਣਾ ਸ਼ੁਰੂ ਕਰ ਦੇਣਾ। ਬਹੁਤ ਵਾਰ ਭੈਣਾਂ ਵੀਰ ਇਹ ਗੱਲ ਕਹਿੰਦੇ ਵੀ ਜਿਹੜੇ ਇਦਾਂ ਖਿਸਕਾਏ ਘਰ ਸਫਲ ਨਹੀਂ ਹੁੰਦੇ, ਕਿਉਂਕਿ ਇਹਨਾਂ ਦੀਆਂ ਨੀਆਂ ਜਿਹੜੀਆਂ ਮਜ਼ਬੂਤੀ ਨਾਲ ਆਪਾਂ ਪਾਈਆਂ ਹੁੰਦੀਆਂ, ਆਪਾਂ ਕਹਿੰਦੇ ਨੇ ਵੀ ਇੰਨੇ ਫੁੱਟ ਡੂੰਘੀ ਨੀਂਹ ਹੋਵੇ, ਕਹਿੰਦੇ ਵੀ ਇਹ ਮਜ਼ਬੂਤੀ ਹਿੱਲ ਜਾਂਦੀ ਆ, ਪਰ ਪਤਾ ਨਹੀਂ ਹਿੱਲ ਜਾਂਦੀ ਆ ਕਿ ਨਹੀਂ ਹਿੱਲ ਜਾਂਦੀ, ਇਹਦੇ ਬਾਰੇ ਤਾਂ ਮੈਂ ਕੋਈ ਟਿੱਪਣੀ ਨਹੀਂ ਕਰਦਾ। ਪਰ ਉਸ ਬੰਦੇ ਨੇ ਗੱਲ ਕਹੀ ਆ ਵੀ ਯਾਰ ਘਰ ਢਾਉਣ ਨੂੰ ਜੀ ਕਰਦਾ ਉਦਾਂ, ਘਰ ਨੂੰ ਕਿਵੇਂ ਢਾਹ ਲਈਏ? ਇਸ ਘਰ ਨੂੰ ਬਣਾਉਣ ਦੇ ਲਈ ਕਿੰਨੇ ਦਹਾਕਿਆਂ ਤੋਂ ਸੋਚਣਾ ਸ਼ੁਰੂ ਕੀਤਾ, ਕਿੰਨਾ ਪੈਸਾ ਆਪਦਾ ਆਲੇ ਦੁਆਲੇ ਇਕੱਠੇ ਕਰਕੇ ਲਾਇਆ, ਕੋਲੇ ਖੜ ਕੇ ਹਰ ਚੀਜ਼ ਬਣਵਾਈ, ਤੇ ਹੁਣ ਆਪਾਂ ਕਹਿ ਦਈਏ ਵੀ ਭਾਈ ਢਾਹ ਦਿਓ ਤਾਂ ਆਪਾਂ ਢਾਹ ਲਿਆ। ਜੇ ਮੰਨ ਲਓ ਇਹ ਘਰ ਨੂੰ ਢਾਹ ਦਿੰਦਾ, ਪਹਿਲੀ ਗੱਲ ਢੁਆਈ ਦੇ ਪੈਸੇ, ਇੱਟਾਂ ਉੱਟਾਂ ਦੀਆਂ ਟੁੱਟ ਜਾਂਦੀਆਂ ਹੁੰਦੀਆਂ, ਫਿਰ ਨਵੀਂ ਥਾਂ ਦੇ ਉੱਤੇ ਬਣਾਉਣਾ ਡੇਢ ਦੋ ਸਾਲ ਫੇਰ ਲੱਗ ਜਾਣੇ ਆ, ਸੱਠ ਲੱਖ ਰੁਪਈਆ ਫੇਰ ਲੱਗਣਾ, ਤੇ ਓਨਾ ਮੁਆਵਜ਼ਾ ਮਿਲਦਾ ਨਹੀਂ ਜਿੰਨਾ ਕਿ ਕਿਹਾ ਜਾਂਦਾ। ਇਹ ਵੀ ਗੱਲ ਸੱਚੀ ਆ। ਅਸੀਂ ਕਿਸਾਨਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਬੈਠ ਕੇ ਧਰਨੇ ਲਾਉਂਦੇ ਇਸ ਕਰਕੇ ਵੇਹਨੇ ਆ ਕਿਉਂਕਿ ਕਿਸਾਨ ਕਹਿੰਦੇ ਵੀ ਸਾਡੀ ਜ਼ਮੀਨ ਆ ਗਈ, ਸਾਨੂੰ ਪੂਰਾ ਪੈਸਾ ਨਹੀਂ ਮਿਲ ਰਿਹਾ। ਕਿਸਾਨ ਕਬਜ਼ਾ ਇਸ ਕਰਕੇ ਨਹੀਂ ਛੱਡਦੇ ਵੀ ਸਾਨੂੰ ਮੁਆਵਜ਼ਾ ਦਿਓ, ਦੁੱਗਣਾ ਤਿੱਗਣਾ ਮੁਆਵਜ਼ਾ ਦਿਓ, ਸਾਡੀ ਇਕਲੌਤੀ ਚੀਜ਼ ਆ ਕਮਾਈ ਦੀ ਜਿਹਦੇ ਵਿੱਚੋਂ ਸਾਡਾ ਪਰਿਵਾਰ ਪਲਦਾ। ਜਦੋਂ ਇਹ ਜ਼ਮੀਨ ਸਾਡੇ ਕੋਲੋਂ ਚਲੀ ਗਈ, ਧਰਤੀ ਦਾ ਟੋਟਾ ਸਾਡੇ ਕੋਲੋਂ ਚਲਾ ਗਿਆ, ਤੇ ਫਿਰ ਕਿਹੜਾ ਆਮਦਨ ਦੇ ਹੋਰ ਵਸੀਲੇ ਬਣ ਜਾਣੇ ਆ। ਇਹ ਗੱਲ ਸੱਚੀ ਵੀ ਆ। ਪੈਸੇ ਵੱਧ ਤੋਂ ਵੱਧ ਸਰਕਾਰਾਂ ਨੂੰ ਦੇਣੇ ਚਾਹੀਦੇ ਜਦੋਂ ਆਪਾਂ ਜ਼ਮੀਨ ਅਕਵਾਇਰ ਕਰਦੇ ਆ। ਵੈਸੇ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਟਰਮ ਹੁੰਦੀਆਂ ਵੀ ਭਾਈ ਜ਼ਮੀਨ ਦੇ ਵੱਖਰੇ ਹੁੰਦੇ ਆ, ਇਹਦੇ ਵਿੱਚ ਤੁਹਾਡੇ ਮਲਬੇ ਦੇ ਵੱਖਰੇ ਹੁੰਦੇ ਆ, ਜੇ ਤੁਸੀਂ ਸ਼ਹਿਰੀ ਖੇਤਰ ਦੇ ਵਿੱਚ ਆ ਉਹਦਾ ਹੋਰ ਭਾਅ ਹੁੰਦਾ, ਜੇਕਰ ਤੁਸੀਂ ਬੰਜਰ ਜ਼ਮੀਨ ਵਾਲੇ ਉਹਦਾ ਭਾਅ ਵੱਖਰਾ ਹੁੰਦਾ, ਕੁਛ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਜਿਹਦੇ ਬਾਰੇ ਮੈਨੂੰ ਮੁਕੰਮਲ ਜਾਣਕਾਰੀ ਨਹੀਂ ਆ। ਪਰ ਮੈਂ ਸੁਖਪ੍ਰੀਤ ਸਿੰਘ ਦੇ ਜਜ਼ਬਾਤ ਨੂੰ ਪੜ੍ਹ ਕੇ ਹੈਰਾਨ ਆ। ਉਹਨੇ ਇਹ ਗੱਲ ਕਹੀ ਆ, ਬਾਈ ਜੀ ਘਰ ਬਣਾਉਣਾ ਬਹੁਤ ਔਖਾ ਤੇ ਸਾਡੇ ਸੁਪਨੇ ਹਾਲੇ ਪੂਰੇ ਨਹੀਂ ਸੀ ਹੋਏ, ਅਸੀਂ ਇਹਦੇ ਵਿੱਚ ਰਹਿ ਕੇ ਹਾਲੇ ਆਪਦੇ ਚਾਅ ਪੂਰੇ ਕਰਨੇ ਸੀ, ਤੇ ਅਚਾਨਕ ਫਰਮਾਨ ਆ ਗਿਆ ਵੀ ਭਾਈ ਤੁਹਾਡੇ ਤਾਂ ਇੱਧਰਲੇ ਪਾਸੇ ਦੀ ਸੜਕ ਨਿਕਲ ਜਾਣੀ ਆ, ਤੇ ਅਸੀਂ ਭਾਈ ਆਪਦਾ ਘਰ ਇਵੇਂ ਕਿਵੇਂ ਹੱਥੀਂ ਬਣਾ ਕੇ ਫਿਰ ਢਾਹ ਦਈਏ। ਤੇ ਸੱਚੀ ਗੱਲ ਆ ਵੀ ਘਰ ਢਾਉਣਾ ਬਹੁਤ ਔਖਾ ਹੁੰਦਾ। ਮੇਰੇ ਕਈ ਦੋਸਤਾਂ ਦੀ ਜ਼ਮੀਨ ਆ ਜਿਹੜੀ ਉਹ ਸੜਕ ਦੇ ਵਿੱਚ ਆਈ ਆ, ਵਿਕਾਸ ਦੇ ਵਿੱਚ ਆਈ ਆ। ਇਹ ਗੱਲ ਸੱਚੀ ਆ ਵੀ ਸੜਕਾਂ ਚੌੜੀਆਂ ਕਰਨੀਆਂ ਸਮੇਂ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਜਿੰਨੀਆਂ ਗੱਡੀਆਂ ਹੋ ਗਈਆਂ ਉਸ ਹਿਸਾਬ ਨਾਲ ਸੜਕਾਂ ਵੀ ਤਾਂ ਹੋਣੀਆਂ ਚਾਹੀਦੀਆਂ। ਹੁਣ ਇਹ ਤਾਂ ਹੈ ਨਹੀਂ ਵੀ ਗੱਡੀ ਦੇ ਉੱਤੇ ਗੱਡੀ ਚੱਲੂਗੀ, ਬਰਾਬਰ ਹੀ ਚੱਲਣੀਆਂ ਨਾ, ਤੇ ਸੜਕਾਂ ਚੌੜੀਆਂ ਹੋਣਗੀਆਂ। ਪਰ ਇਹਨਾਂ ਸੜਕਾਂ ਨੇ, ਇਹਨਾਂ ਵਿਕਾਸ ਦੇ ਤਰੀਕਿਆਂ ਨੇ ਵਾਤਾਵਰਨ ਦਾ ਕਿੰਨਾ ਘਾਣ ਕਰਤਾ ਤੇ ਲੋਕਾਂ ਨੂੰ ਬੇਘਰੇ ਕਿੰਨਿਆਂ ਨੂੰ ਕਰਤਾ, ਇਹ ਵੀ ਇੱਕ ਸੋਚਣ ਵਾਲੀ ਗੱਲ ਆ। ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ ਪਾਸੇ ਨੂੰ ਤੁਰ ਜਾਓ, ਤੁਹਾਨੂੰ ਅੱਜ ਕੱਲ੍ਹ ਐਡੀਆਂ ਐਡੀਆਂ ਮੋਟੀਆਂ ਟਾਹਲੀਆਂ ਹਾਈਵੇ ਦੇ ਫੁੱਟਪਾਥਾਂ ਦੇ ਉੱਤੇ ਦਿਸਦੀਆਂ ਨਹੀਂ, ਕਿਉਂਕਿ ਸੜਕਾਂ ਚੌੜੀਆਂ ਹੋ ਗਈਆਂ ਜਾਂ ਪੁਲ ਬਣ ਗਏ। ਜਿਹੜੀਆਂ ਟਾਹਲੀਆਂ ਸੀ, ਜਿਹੜੀਆਂ ਕਿੱਕਰਾਂ ਸੀ, ਜਿਹੜੇ ਪੁਰਾਣੇ ਦਰਖਤ ਸੀ ਉਹ ਪੱਟ ਤੇ, ਤੇ ਜਿਹੜੇ ਨਵੇਂ ਲਾਏ ਆ ਉਹ ਡੱਕੇ ਜੇ ਆ, ਪਤਾ ਨਹੀਂ ਕਿਹੜੇ ਜ਼ਮਾਨੇ ਦੇ ਵਿੱਚ, ਕਿਹੜੇ ਸਾਲ ਦੇ ਵਿੱਚ ਉਹ ਜਵਾਨ ਹੋਣੇ ਆ, ਕਿਹੜੇ ਵੇਲੇ ਉਹਨਾਂ ਨੇ ਆਕਸੀਜਨ ਦੇਣੀ ਹੈ ਤੇ ਕਿਹੜੇ ਵੇਲੇ ਉਹਨਾਂ ਨੇ ਕਾਰਬਨ ਨੂੰ ਕਾਰਬਨ ਡਾਈਆਕਸਾਈਡ ਨੂੰ ਸੋਖਣਾ। ਮਤਲਬ ਕਹਿਣ ਦਾ ਇਹ ਜੀ ਕਿ ਬੰਦੇ ਦੇ ਜਜ਼ਬਾਤ ਹੁੰਦੇ ਆ, ਜਜ਼ਬਾਤ ਦੀ ਕਦਰ ਕਰਨੀ ਬਣਦੀ ਆ। ਜਿਹੜੇ ਲੋਕਾਂ ਦੇ ਘਰ ਹੈ ਨਹੀਂ ਉਹਨਾਂ ਨੂੰ ਪੁੱਛਣਾ ਬਣਦਾ ਵੀ ਜਿਹੜੇ ਕਿਰਾਏ ਤੇ ਰਹਿੰਦੇ ਆ, ਜਿਹੜੇ ਬੰਦੇ ਪੁਲਾਂ ਦੇ ਥੱਲੇ ਰਹਿੰਦੇ ਆ, ਉਹਨਾਂ ਦੀ ਇਹ ਕਹਿ ਦਈਏ ਵੀ ਦਰਦ ਕਹਾਣੀ ਆ ਵੀ ਭਾਈ ਸਾਡਾ ਆਪਣਾ ਘਰ ਹੋਵੇ ਤੇ ਜਦੋਂ ਆਪਣਾ ਹੋਵੇ ਤਾਂ ਫਿਰ ਢਾਉਣ ਨੂੰ ਜੀ ਨਹੀਂ ਕਰਦਾ, ਪੈਸੇ ਜਿੰਨੇ ਮਰਜ਼ੀ ਮਿਲ ਜਾਣ। ਸਾਡੀ ਆਪਣੀ ਜ਼ਮੀਨ ਆ ਜਿਹੜੀ, ਉਹਦੇ ਵਿੱਚੋਂ ਇੱਕ ਨਾਲ ਜਿਹੜੀ ਜ਼ਮੀਨ ਆ, ਬਹੁਤ ਸਾਲ ਪਹਿਲਾਂ ਦੀ ਗੱਲ ਆ, ਉਹ ਸੜਕ ਦੇ ਵਿੱਚ ਆਈ ਸੀ ਜਦੋਂ ਸੜਕ ਚੌੜੀ ਹੋਈ, ਤੇ ਜਦੋਂ ਸਾਨੂੰ ਪਤਾ ਲੱਗਾ ਵੀ ਹੁਣ ਤਾਂ ਇਹਨੂੰ ਵਲ ਲੈਣਾ, ਮਸ਼ੀਨਾਂ ਪਹੁੰਚ ਗਈਆਂ, ਤੇ ਫਿਰ ਸਾਡੇ ਘਰ ਦੇ ਵਿੱਚ ਮਾਤਮ ਇਸ ਕਰਕੇ ਪਸਰਿਆ ਵੀ ਯਾਰ ਆਪਾਂ ਹੁਣ ਤੱਕ ਤਾਂ ਇੱਕ ਮਰਲਾ ਨਹੀਂ ਵੇਚਿਆ, ਇੱਕ ਇੰਚ ਨਹੀਂ ਥਾਂ ਵੇਚੀ, ਪਰ ਹੁਣ ਆਪਦੇ ਹੱਥੀਂ ਸਾਰਾ ਕੁਝ ਵੇਖ ਕੇ ਵੇਚਣਾ ਪੈ ਰਿਹਾ। ਲੈ ਗਏ ਉਹ, ਕਹਿਣ ਦਾ ਭਾਵ ਭਾਵੇਂ ਥੋੜੇ ਬਹੁਤੇ ਪੈਸੇ ਵੀ ਮਿਲੇ, ਪਰ ਇਹਦਾ ਮਤਲਬ ਇਹ ਹੁੰਦਾ ਜੀ ਕਿ ਬੰਦਾ ਔਖ ਸੌਖ ਕੱਟ ਲੈਂਦਾ ਵੀ ਭਾਈ ਕੋਈ ਗੱਲ ਨਹੀਂ, ਚੀਜ਼ ਬਚੀ ਰਵੇ। ਪਰ ਇੱਕ ਵੇਲਾ ਐਸਾ ਆਉਂਦਾ ਜਦੋਂ ਤੁਹਾਡੇ ਕੋਲੋਂ ਚੀਜ਼ ਖਿਸਕ ਜਾਂਦੀ, ਤੁਹਾਡੀ ਪੇਸ਼ ਨਹੀਂ ਚੱਲਦੀ ਉਹਦੇ ਤੇ। ਉਵੇਂ ਹੀ ਸੁਖਪ੍ਰੀਤ ਦੀ ਪੇਸ਼ ਨਹੀਂ ਸੀ ਚੱਲਦੀ ਇਸ ਕਿਸਾਨ ਦੀ, ਤੇ ਬਰਨਾਲੇ ਦੇ ਇਸ ਕਿਸਾਨ ਨੇ ਤਕਨੀਕ ਨੂੰ ਵਰਤਿਆ ਤੇ ਸਾਢੇ ਤਿੰਨ ਸੌ ਫੁੱਟ ਆਪਦੀ ਕੋਠੀ ਨੂੰ ਖਿਸਕਾ ਕੇ ਹੋਰ ਪਾਸੇ ਨੂੰ ਲੈ ਕੇ ਚੱਲਿਆ, ਉਸ ਥਾਂ ਦੇ ਉੱਤੇ ਜਾ ਕੇ ਇਹ ਵਧੀਆ ਰਵੇ। ਪਰ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਵੇਂ ਘਰ ਦੇ ਨਾਲ ਮੋਹ ਹੁੰਦਾ ਤੇ ਬੰਦਾ ਕਹਿੰਦਾ ਫੇਰ ਕੀ ਹੋ ਗਿਆ, ਮੇਰੇ ਵਰਗੇ ਬੰਦੇ ਲਈ, ਤੁਹਾਡੇ ਲਈ ਉਹ ਗੱਲ ਘਰ ਹੀ ਆ ਨਾ, ਦੁਬਾਰਾ ਪਾ ਲਾਂਗੇ। ਦੁਬਾਰਾ ਪਾਉਣਾ ਕੋਈ ਗੁੱਡੇ ਗੁੱਡੀ ਦੀ ਖੇਡ ਥੋੜੀ ਆ ਵੀ ਭਾਈ ਮਿੰਟ ਦੇ ਵਿੱਚ ਬਣ ਜੂ, ਮਿੰਟ ਦੇ ਵਿੱਚ ਢਹਿ ਜੂ, ਪਰ ਇਹ ਤਕਨੀਕ ਬੰਦੇ ਨੂੰ ਵਰਤਣੀ ਪਈ ਆ। ਅਗਲੀ ਗੱਲ ਇਹ ਆ, ਪੰਜਾਬ ਦੇ ਵਿੱਚ ਸਾਰਾ ਕੁਝ ਚੰਗਾ ਨਹੀਂ, ਸਾਰਾ ਕੁਝ ਮਾੜਾ ਨਹੀਂ। ਜਲੰਧਰ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਸਾਈਕਲ ਸਵਾਰ ਨੂੰ ਲੁੱਟਿਆ ਗਿਆ ਸੀ। ਉਹ ਸਾਈਕਲ ਸਵਾਰ ਜਿਹੜਾ ਕਿ ਰਾਜਸਥਾਨ ਤੋਂ ਚੱਲਿਆ ਤੇ ਉਹ ਵੈਸ਼ਨੋ ਦੇਵੀ ਯਾਤਰਾ ਵਾਸਤੇ ਜਾ ਰਿਹਾ। ਜਿਵੇਂ ਕਿ ਬਹੁਤ ਸਾਰੇ ਭੈਣਾਂ ਵੀਰ ਸਾਈਕਲ ਤੇ ਵੀ ਯਾਤਰਾ ਕਰਦੇ, ਕੋਈ ਮੋਟਰਸਾਈਕਲ ਤੇ ਕਰਦਾ, ਕੋਈ ਟਰੈਕਟਰ ਟਰਾਲੀਆਂ ਲੈ ਕੇ ਜਾਂਦੇ, ਸਭ ਦੇ ਆਪੋ ਆਪਣੇ ਤਰੀਕੇ ਆ। ਇਹ ਜਦੋਂ ਰਾਜਸਥਾਨ ਤੋਂ ਚੱਲਿਆ, ਵੈਸ਼ਨੋ ਦੇਵੀ ਜਾਣਾ, ਜਲੰਧਰ ਵਿੱਚ ਦੀ ਲੰਘ ਰਿਹਾ ਤੇ ਜਲੰਧਰ ਦੇ ਵਿੱਚ ਕੁਝ ਲੁਟੇਰਿਆਂ ਨੇ ਇਹਨੂੰ ਲੁੱਟ ਲਿਆ। ਇਹਦਾ ਮੋਬਾਈਲ ਖੋਹ ਕੇ ਲੈ ਗਏ, ਇਹਦਾ ਪਰਸ ਖੋਹ ਕੇ ਲੈ ਗਏ, ਸ਼ਾਇਦ ਇਹਦੇ ਕੁੱਟਮਾਰ ਵੀ ਕਰਕੇ ਗਏ ਹੋਣ। ਪਰ ਬਾਅਦ ਦੇ ਵਿੱਚ ਖਬਰਾਂ ਛਪੀਆਂ ਵੀ ਇੱਕ ਸ਼ਰਧਾਲੂ ਨੂੰ ਇਵੇਂ ਲੁੱਟਿਆ ਗਿਆ, ਇਵੇਂ ਕੁੱਟਿਆ ਗਿਆ। ਜੋ ਹੋਇਆ ਉਹ ਤਾਂ ਲਾਹਨਤ ਵਾਲੀ ਗੱਲ ਆ ਜਿਹੜੇ ਲੋਕਾਂ ਨੇ ਇਹ ਕਰਤੂਤ ਕੀਤੀ, ਪਰ ਜਿਹੜੇ ਸੱਚੇ ਲੋਕ ਆ, ਜਿਹੜੇ ਸੱਜਣ ਲੋਕ ਆ, ਜਿਹੜੇ ਭਲੇ ਲੋਕ ਆ, ਉਹ ਮੂਹਰੇ ਆਏ ਖਬਰਾਂ ਪੜ੍ਹ ਕੇ। ਉਹਨਾਂ ਨੇ ਪੈਸੇ ਇਕੱਠੇ ਕੀਤੇ, ਇਸ ਵਿਅਕਤੀ ਨੂੰ, ਇਸ ਸ਼ਰਧਾਲੂ ਨੂੰ ਇੱਕ ਮੋਬਾਈਲ ਨਵਾਂ ਲੈ ਕੇ ਦਿੱਤਾ ਤੇ ਕੁਝ ਨਕਦੀ ਇਹਦੀ ਜੇਬ ਦੇ ਵਿੱਚ ਪਾਈ ਆ। ਜੋ ਉਹਦੇ ਨਾਲ ਹੋਇਆ, ਜੋ ਉਹਦੇ ਮਨ ਦੇ ਉੱਤੇ ਸੱਟ ਵੱਜੀ ਆ, ਉਹ ਤਾਂ ਨਹੀਂ ਕਦੇ ਉਹ ਭੁੱਲ ਸਕੂਗਾ। ਪਰ ਜੇ ਪੀੜ ਪੰਜਾਬ ਦੇ ਵਿੱਚ ਹੀ ਪੈਦਾ ਹੋਈ ਆ ਤੇ ਪੰਜਾਬੀਆਂ ਦੇ ਇੱਕ ਹਿੱਸੇ ਨੇ ਉਹਦੀ ਪੀੜ ਨੂੰ ਘਟਾਉਣ ਦਾ ਯਤਨ ਵੀ ਕੀਤਾ। ਮਤਲਬ ਪੰਜਾਬੀਆਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਵਰਗ ਦੇ ਲੋਕ ਆ, ਹਰ ਸੋਚ ਵਾਲੇ ਲੋਕ ਆ। ਕਈ ਵਾਰੀ ਬੰਦੇ ਇਹ ਗੱਲ ਕਹਿ ਦਿੰਦੇ ਵੀ ਨਹੀਂ ਨਹੀਂ ਇਹ ਆਪਣੇ ਵਾਲੇ ਨਹੀਂ ਹੋਣੇ, ਇਹ ਪੰਜਾਬੀ ਨਹੀਂ ਹੋਣੇ, ਇਹ ਤਾਂ ਜੀ ਪ੍ਰਵਾਸੀ ਹੋਣਗੇ। ਨਹੀਂ, ਇਉਂ ਨਾ ਕਰਿਆ ਕਰੋ। ਦੇਖੋ, ਇਹ ਹੈਗੀ ਉਲਾਰਵਾਦੀ ਸੋਚ। ਸਾਡੇ ਆਪਣੇ ਵੀ ਬਹੁਤ ਕੁਝ ਗਲਤ ਕਰਦੇ ਆ ਤੇ ਪ੍ਰਵਾਸੀ ਵੀ ਬਹੁਤ ਕੁਝ ਗਲਤ ਕਰਦੇ ਆ। ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਕਈ ਕੁਝ ਗਲਤ ਕਰਦੇ ਤੇ ਇੱਥੇ ਵੀ ਕਰਦੇ ਆ। ਹੋ ਸਕਦਾ ਇਹ ਪ੍ਰਵਾਸੀ ਹੀ ਹੋਣ, ਪਰ ਸਾਡੇ ਵਾਲੇ ਵੀ ਬਹੁਤ ਕੁਝ ਕਰਦੇ ਆ। ਸਾਡੇ ਤੁਹਾਨੂੰ ਚੇਤੇ ਹੋਣਾ, ਪਿੱਛੇ ਜੇ ਕੁਝ ਕੁ ਸਮਾਂ ਪਹਿਲਾਂ ਦੀ ਗੱਲ ਆ ਵੀ ਇੱਕ ਸੇਬਾਂ ਦਾ ਭਰਿਆ ਟਰੱਕ ਪਲਟ ਗਿਆ ਸੀ।
ਉਦੋਂ ਡਰਾਈਵਰ ਕੰਡਕਟਰ ਨੂੰ ਚੱਕਣ ਦੀ ਥਾਂ ਦੇ ਉੱਤੇ ਤੇ ਸਭ ਤੋਂ ਪਹਿਲਾਂ ਲੋਕਾਂ ਨੇ ਸੇਬਾਂ ਦੀਆਂ ਪੇਟੀਆਂ ਚੱਕੀਆਂ ਸੀ, ਉਹਦੇ ਵਿੱਚ ਸਾਡੇ ਆਪਣੇ ਵੀ ਸੀ ਬਹੁਤ ਸਾਰੇ। ਉਸ ਤੋਂ ਬਾਅਦ ਜਿਹੜਾ ਉਹ ਸੀਗਾ ਜਿਹਦਾ ਇਹ ਮਾਲ ਸੀਗਾ, ਜਿਹਦੇ ਇਹ ਸੇਬ ਸੀਗੇ, ਜੰਮੂ ਕਸ਼ਮੀਰ ਦਾ ਵਪਾਰੀ, ਉਹਨੇ ਇਹ ਗੱਲ ਕਹੀ ਜੀ ਕਿ ਮੈਨੂੰ ਤਾਂ ਮੇਰੇ ਪੈਸੇ ਚਾਹੀਦੇ ਆ, ਇਹ ਸਾਰਾ ਕੁਝ ਤੇਰੇ ਕਰਕੇ ਲੁੱਟਿਆ ਗਿਆ। ਡਰਾਈਵਰ ਦੇ ਉੱਤੇ, ਕੰਡਕਟਰ ਦੇ ਉੱਤੇ ਸਾਰਾ ਕੁਝ ਪੈਂਦਾ ਸੀ। ਲੱਖਾਂ ਰੁਪਈਆ, ਲਗਭਗ ਅਠਾਰਾਂ ਤੋਂ ਲੈ ਕੇ ਵੀਹ ਲੱਖ ਰੁਪਈਏ ਦਾ ਮਾਲ ਸੀ ਇਹ। ਉਹ ਫਿਰ ਬਾਅਦ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਹੀ ਇਕੱਠੇ ਕਰਕੇ ਨਾ ਤੇ ਉਸ ਡਰਾਈਵਰ ਤੇ ਕੰਡਕਟਰ ਨੂੰ ਬਚਾਇਆ, ਉਹਨਾਂ ਦੀ ਇੱਜ਼ਤ ਬਚਾਈ, ਉਹਨਾਂ ਦੀ ਆਰਥਿਕਤਾ ਬਚਾਈ। ਯਾਨੀ ਕਿ ਜੇ ਲੁੱਟਣ ਵਾਲੇ ਪੰਜਾਬ ਦੇ ਵਿੱਚ ਸੀ ਤੇ ਦਾਨ ਕਰਨ ਵਾਲੇ ਵੀ ਪੰਜਾਬ ਦੇ ਹੀ ਆ। ਤੁਹਾਨੂੰ ਹਰ ਵਰਗ ਦੇ ਲੋਕ ਮਿਲ ਜਾਂਦੇ ਆ। ਜੇ ਅੱਜ ਦਿਆਲਪੁਰਾ ਪਿੰਡ ਆ ਬਠਿੰਡੇ ਦੇ ਵਿੱਚ, ਉੱਥੇ ਲੱਸੀ ਲੁੱਟਣ ਵਾਲੇ ਆ ਗਏ। ਹੁਣ ਆਪਾਂ ਕਹੀਏ ਵੀ ਭਾਈ ਇਹ ਯੁਗਾਂਡਾ ਦੇ ਵਿੱਚੋਂ ਆਏ ਲੱਸੀ ਲੁੱਟਣ ਵਾਲੇ। ਗੱਲ ਇਹ ਨਹੀਂ ਕਿ ਲੱਸੀ ਦਾ ਡੋਲੂ ਲੁੱਟ ਕੇ ਲੈ ਗਏ, ਗੱਲ ਇਹ ਆ ਕਿ ਬੰਦਿਆਂ ਦੀ ਮਾਨਸਿਕਤਾ ਕਿਹੋ ਜਿਹੀ, ਇਹਨਾਂ ਦਾ ਹੱਥ ਹੀ ਲੱਸੀ ਦੇ ਡੋਲੂ ਨੂੰ ਪਿਆ, ਤੇ ਜੇ ਕਿਤੇ ਕਾਂਟਿਆਂ ਨੂੰ ਪਿਆ ਹੁੰਦਾ, ਜੇ ਹਾਰ ਨੂੰ ਪਿਆ ਹੁੰਦਾ, ਨੇ ਉਹ ਲੈ ਜਾਣਾ ਸੀ। ਸੋ ਕਹਿਣ ਦਾ ਭਾਵ ਇਹ ਜੀ ਕਿ ਪੰਜਾਬ ਦੇ ਵਿੱਚ ਹਰ ਵਰਗ ਦੇ ਲੋਕ ਆ। ਜੇ ਲੱਸੀ ਨਹੀਂ ਇਸ ਵੇਲੇ ਸੁਰੱਖਿਅਤ, ਡੋਲੂ ਨਹੀਂ ਸੁਰੱਖਿਅਤ, ਤੇ ਫਿਰ ਇੱਜ਼ਤਾਂ ਕਿੱਥੇ ਸੁਰੱਖਿਅਤ ਆ? ਫਿਰ ਤੁਹਾਡੇ ਹਾਰ ਕਿੱਥੇ ਸੁਰੱਖਿਅਤ ਆ? ਫਿਰ ਤੁਹਾਡੀ ਨਕਦੀ ਕਿੱਥੇ ਸੁਰੱਖਿਅਤ ਆ? ਤੁਸੀਂ ਇਹ ਵੀ ਗੱਲ ਸੋਚ ਵਿਚਾਰ ਕੇ ਦੇਖੋ। ਤੇ ਜਾਂਦੇ ਜਾਂਦੇ ਇੱਕ ਬੇਨਤੀ ਹੋਰ ਕਰ ਦਈਏ, ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਜ਼ਬਰਦਸਤ ਮੀਂਹ ਪੈ ਰਿਹਾ। ਮੇਰੇ ਮਗਰਲੇ ਪਾਸੇ ਵੀ ਤੁਸੀਂ ਇਸ ਵੇਲੇ ਬੱਦਲਵਾਈ ਦੇਖ ਰਹੇ ਆ। ਅਸੀਂ ਜਦੋਂ ਵੀਡੀਓ ਬਣਾ ਰਹੇ ਹਾਂ ਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਗੜੇ ਪੈ ਗਏ ਤੇ ਕਈ ਥਾਵਾਂ ਦੇ ਉੱਤੇ ਜ਼ਬਰਦਸਤ ਮੀਂਹ ਪੈ ਰਿਹਾ, ਕਈ ਥਾਵਾਂ ਤੇ ਪੈ ਕੇ ਹਟਿਆ। ਜਲੰਧਰ ਦੇ ਵਿੱਚ ਜਿੱਥੇ ਅਸੀਂ ਖੜ ਕੇ ਵੀਡੀਓ ਬਣਾ ਰਹੇ ਹਾਂ, ਪਿਛਲੇ ਤਕਰੀਬਨ ਦਸ ਤੋਂ ਲੈ ਕੇ ਬਾਰਾਂ ਘੰਟੇ ਦੇ ਵਿੱਚ ਕਦੇ ਰੁਕ ਜਾਂਦਾ, ਕਦੇ ਮੀਂਹ ਤੇਜ਼ ਹੋ ਜਾਂਦਾ, ਇਵੇਂ ਆ। ਚੰਡੀਗੜ੍ਹ ਦੇ ਵਿੱਚ ਵੀ ਇਵੇਂ ਹੀ ਆ। ਦਰਖਤ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਡਿੱਗ ਪਏ ਆ, ਕਈ ਥਾਵਾਂ ਤੇ ਕੰਧਾਂ ਡਿੱਗੀਆਂ। ਮਣੀ ਮਾਜਰੇ ਦੇ ਵੱਲ ਇੱਕ ਛੱਤ ਡਿੱਗੀ ਆ, ਤਿੰਨ ਬੱਚੇ ਉਹਦੇ ਥੱਲੇ ਆ ਗਏ ਆ, ਖਤਰੇ ਤੋਂ ਬਾਹਰ ਆ ਦੋ ਜਣਿਆਂ ਦੀ ਸਥਿਤੀ, ਇੱਕ ਜਣਾ ਖਤਰੇ ਦੇ ਵਿੱਚ ਆ। ਸੋ ਇਸ ਮੌਸਮ ਦੇ ਵਿੱਚ, ਇਸ ਤਿਲਕਣਬਾਜ਼ੀ ਦੇ ਵਿੱਚ, ਇਸ ਹਨੇਰੀ ਝੱਖੜ ਝੁੱਲੇ ਦੇ ਵਿੱਚ, ਇਸ ਮੀਂਹ ਦੇ ਵਿੱਚ ਘਰ ਦੇ ਵਿੱਚੋਂ ਨਿਕਲਣ ਵੇਲੇ ਪੂਰਾ ਸੋਚ ਵਿਚਾਰ ਕੇ ਨਿਕਲਿਓ, ਗੱਡੀ ਨੂੰ ਸੰਭਲ ਕੇ ਚਲਾਇਓ, ਆਪਦੀ ਜ਼ਿੰਦਗੀ ਦਾਅ ਦੇ ਉੱਤੇ ਨਾ ਲਾਇਓ।